ਗਿਆਨ ਸਾਗਰ ਡੈਂਟਲ ਹਸਪਤਾਲ ਵੱਲੋਂ ਵਿਸ਼ਵ ਤੰਬਾਕੂ ਦਿਵਸ ਮੌਕੇ ਬੱਚਿਆਂ ਦੇ ਵੱਖ-ਵੱਖ ਪੇਂਟਿੰਗ ਮੁਕਾਬਲੇ ਕਰਵਾਏ ਗਏ। ਤੰਬਾਕੂ ਅਤੇ ਹਰ ਨਸ਼ੇ ਤੋਂ ਦੂਰ ਰਹਿ ਕੇ ਆਪਣੀ ਜਵਾਨੀ ਬਚਾਓ, ਡਾਕਟਰ ਰੰਜਨ। ਗਿਆਨ ਸਾਗਰ ਡੈਂਟਲ ਕਾਲਜ ਅਤੇ ਹਸਪਤਾਲ ਵੱਲੋਂ ਵਿਸ਼ਵ ਤੰਬਾਕੂ ਦਿਵਸ ਵੱਖ-ਵੱਖ ਤਰੀਕਿਆਂ ਨਾਲ ਮਨਾਇਆ ਜਾ ਰਿਹਾ ਹੈ। ਇਸ ਬਾਰੇ ਜਾਣਕਾਰੀ ਸਾਂਝੀ ਕਰਦਿਆਂ ਗਿਆਨ ਸਾਗਰ ਕਾਲਜ ਡੈਂਟਲ ਕਾਲਜ ਦੇ ਪ੍ਰਿੰਸੀਪਲ ਡਾਕਟਰ ਰੰਜਨ ਮਲਹੋਤਰਾ ਨੇ ਦੱਸਿਆ ਕਿ ਡਾਕਟਰ ਸਿਮਰਜੀਤ ਸਿੰਘ, ਐਮਡੀਐਸ ਵਿਭਾਗ ਦੇ ਮੁਖੀ ਔਰਲ ਮੈਡੀਸਨ ਅਤੇ ਰੇਡੀਓਲੋਜੀ ਦੀ ਰਹਿਨੁਮਾਈ ਹੇਠ ਇਕੱਤੀ ਮਈ ਨੂੰ ਵਿਸ਼ਵ ਤੰਬਾਕੂ ਦਿਵਸ ਮਨਾਇਆ ਗਿਆ ਹੈ। ਇਹ ਦਿਵਸ ਮਨਾਉਣ ਦਾ ਮੁੱਖ ਮਕਸਦ ਤੰਬਾਕੂ ਦੀ ਦਲਦਲ ਵਿੱਚ ਫਸੇ ਲੋਕਾਂ ਨੂੰ ਬਾਹਰ ਕੱਢ ਕੇ ਉਹਨਾਂ ਨੂੰ ਤੰਬਾਕੂ ਤੋਂ ਹੋਣ ਵਾਲੀਆਂ ਬਿਮਾਰੀਆਂ ਬਾਰੇ ਜਾਣੂ ਕਰਵਾ ਕੇ ਇਸ ਦੇ ਇਲਾਜ ਬਾਰੇ ਪ੍ਰੇਰਿਆ ਜਾ ਰਿਹਾ ਹੈ ਅਤੇ ਉਹਨਾਂ ਦਾ ਇਲਾਜ ਵੀ ਗਿਆਨ ਸਾਗਰ ਡੈਂਟਲ ਹਸਪਤਾਲ ਵਿੱਚ ਬਹੁਤ ਹੀ ਘੱਟ ਖਰਚੇ ਵਿੱਚ ਅਤੇ ਬਹੁਤ ਹੀ ਵਧੀਆ ਤਕਨੀਕ ਨਾਲ ਕੀਤਾ ਜਾ ਰਿਹਾ ਹੈ। ਇਸ ਦੇ ਚਲਦਿਆਂ ਹੀ ਡੈਂਟਲ ਕਾਲਜ ਦੇ ਬੱਚਿਆਂ ਵੱਲੋਂ ਵੀ ਪੇਂਟਿੰਗ ਮੁਕਾਬਲੇ ਕਰਕੇ ਤੰਬਾਕੂ ਦਾ ਸੇਵਨ ਕਰਨ ਵਾਲੇ ਲੋਕਾਂ ਨੂੰ ਇੱਕ ਅਲੱਗ ਤਰੀਕੇ ਨਾਲ ਸਮਝਾਇਆ ਜਾ ਰਿਹਾ ਹੈ ਕਿ ਤੰਬਾਕੂ ਤੋਂ ਹੋਣ ਵਾਲੀਆਂ ਬਿਮਾਰੀਆਂ ਕਿੰਨੀਆਂ ਘਾਤਕ ਹਨ। ਜੇਕਰ ਇਹਨਾਂ ਦਾ ਇਲਾਜ ਸਮੇਂ ਸਿਰ ਨਾ ਕੀਤਾ ਜਾਵੇ ਤਾਂ ਇਹ ਬਿਮਾਰੀਆਂ ਖਤਰਨਾਕ ਬਿਮਾਰੀਆਂ ਵਜੋਂ ਆਪਣਾ ਰੂਪ ਧਾਰਨ ਕਰ ਲੈਂਦੀਆਂ ਹਨ, ਜਿਨ੍ਹਾਂ ਦੀ ਰੋਕਥਾਮ ਸਮੇਂ ਸਿਰ ਇਲਾਜ ਕਰਵਾਉਣ ਤੇ ਹੋ ਸਕਦੀ ਹੈ। ਡੈਂਟਲ ਕਾਲਜ ਦੇ ਪ੍ਰਿੰਸੀਪਲ ਰੰਜਨ ਮਲਹੋਤਰਾ ਦਾ ਕਹਿਣਾ ਹੈ ਕਿ ਸਾਨੂੰ ਤੰਬਾਕੂ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹ ਬਹੁਤ ਹਾਨੀਕਾਰਕ ਹੈ, ਭਾਵੇਂ ਉਹ ਜਰਦਾ ਹੋਏ ਜਾਂ ਉਹ ਬੀੜੀ, ਸਿਗਰਟ, ਗੁਟਕਾ, ਪਾਨ ਆਦਿ ਹੋਵੇ। ਇਸ ਲਈ ਜਿਹੜਾ ਵਿਅਕਤੀ ਤੰਬਾਕੂ ਦਾ ਸੇਵਨ ਕਰਦਾ ਹੈ ਜਾਂ ਪਹਿਲਾਂ ਕਰਕੇ ਛੱਡ ਚੁੱਕਿਆ ਹੈ, ਉਹ ਆਪਣੀ ਜਾਂਚ ਤੁਰੰਤ ਹਸਪਤਾਲ ਆ ਕੇ ਕਰਵਾਵੇ ਤਾਂ ਜੋ ਤੰਬਾਕੂ ਤੋਂ ਹੋਣ ਵਾਲੀ ਭਿਆਨਕ ਬਿਮਾਰੀਆਂ ਨੂੰ ਠੱਲ੍ਹ ਪਾਈ ਜਾ ਸਕੇ। ਇਸ ਮੌਕੇ ਪੇਂਟਿੰਗ ਅਤੇ ਰੰਗੋਲੀ ਬਣਾਉਣ ਵਾਲੇ ਬੱਚਿਆਂ ਨੂੰ ਕਾਲਜ ਮੈਨੇਜਮੈਂਟ ਵੱਲੋਂ ਸਨਮਾਨਿਤ ਕਰਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ report.
Simarjeet Singh, Professor Head, Department Oral Medicine Radiology, ਗਿਆਨ ਸਾਗਰ ਡੈਂਟਲ ਕਾਲਜ। ਅਸੀਂ ਸਾਡੀ ਜਿਹੜੀ ਸੁਪੀਰੀਅਰ ਬਾਡੀ ਹੈ, ਡੈਂਟਲ ਕੌਂਸਲ ਆਫ ਇੰਡੀਆ, ਉਹਦੇ ਦਿਸ਼ਾ ਆਦੇਸ਼ ਅਨੁਸਾਰ ਸਾਨੂੰ ਪੰਦਰਾਂ ਦਿਨਾਂ ਦੀ ਮੁਹਿੰਮ ਚਲਾਉਣ ਲਈ ਕਿਹਾ ਗਿਆ ਸੀ ਵਿਸ਼ਵ ਤੰਬਾਕੂ ਰਹਿਤ ਦਿਵਸ ਦੇ ਉੱਤੇ, ਜਿਹੜੀ ਕਿ ਵੀਹ ਮਈ ਤੋਂ ਲੈ ਕੇ ਪੰਜ ਜੂਨ ਤੱਕ ਅਸੀਂ ਚਲਾਈ ਹੈ। ਇਹਦੇ ਵਿੱਚ ਜੀ ਅਸੀਂ ਦੋ ਟਾਰਗੇਟ ਪੋਪੂਲੇਸ਼ਨ ਮੇਜਰ ਰੱਖੇ। ਦੋ ਟਾਰਗੇਟ ਪੋਪੂਲੇਸ਼ਨ ਮੈਂ ਇਸ ਲਈ ਕਹਿਣਾ ਚਾਹੂੰਗਾ ਕਿ ਇਹ ਉਹ ਜੜ੍ਹਾਂ ਨੇ ਜਿੱਥੋਂ ਤੰਬਾਕੂ ਦੀ ਸ਼ੁਰੂਆਤ ਅਤੇ ਫੈਲਣਾ ਜ਼ਿਆਦਾ ਸ਼ੁਰੂ ਹੁੰਦਾ ਹੈ, ਜਿੰਨਾ ਕੁ ਅਸੀਂ ਐਨਾਲਿਸਿਸ ਕੀਤਾ ਐਜ਼ ਡਾਕਟਰਸ। ਪਹਿਲੀ ਜੜ੍ਹ ਜੀ ਸਕੂਲਾਂ ਦੇ ਵਿੱਚ। ਸਕੂਲਾਂ ਦੇ ਵਿੱਚ ਅਸੀਂ ਇਹਨੂੰ ਜਾਗਰੂਕਤਾ ਪੈਦਾ ਕਰਨ ਲਈ ਅਤੇ ਸਾਰਿਆਂ ਨੂੰ ਪ੍ਰੇਰਨਾ ਦੇਣ ਲਈ ਅਸੀਂ ਕੈਂਪ ਲਾਏ। ਉੱਥੇ ਅਸੀਂ ਲੈਕਚਰ ਵੀ ਦਿੱਤੇ ਬੱਚਿਆਂ ਨੂੰ, ਅਸੀਂ ਚੀਜ਼ਾਂ ਵੀ ਦੱਸੀਆਂ ਵੀ ਕਿੱਦਾਂ ਸ਼ੁਰੂ ਹੁੰਦੀਆਂ ਨੇ, ਉਹਦੇ ਕੀ ਕੀ ਲੱਛਣ ਨੇ, ਸੋ that ਉਹ ਆਪ ਵੀ ਸਾਡੇ ਕੋਲ ਆ ਕੇ ਆਪਦੇ ਮਾਤਾ ਪਿਤਾ, ਭਰਾ, ਭੈਣ, ਆਪਦੇ ਰਿਸ਼ਤੇਦਾਰ ਜਿਹੜੇ ਵੀ ਇਹ ਚੀਜ਼ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ, ਸਾਡੇ ਕੋਲ ਲੈ ਆਉਣ, ਸੋ that ਅਸੀਂ ਉਹਨਾਂ ਦਾ ਟਾਈਮ ਸਿਰ ਇਲਾਜ ਕਰ ਸਕੀਏ।
ਦੂਜੀ ਜਗ੍ਹਾ ਹੁੰਦੀ ਹੈ ਫੈਕਟਰੀਆਂ ਹੋ ਗਈਆਂ ਜਾਂ ਹੋਰ ਕੋਈ ਵੀ ਇੰਡਸਟਰੀ ਹੋ ਗਈ, ਜਿੱਥੇ ਬਹੁਤ ਜ਼ਿਆਦਾ ਸਟਰੈਸ ਹੁੰਦਾ ਕਰਮਚਾਰੀਆਂ ਦੇ ਉੱਤੇ। ਉਹ ਸਟਰੈਸ ਤੋਂ ਬਚਣ ਲਈ ਉਹ ਇਹ ਸਾਰੇ ਨਸ਼ਿਆਂ ਦੇ ਵਿੱਚ ਨਾ ਚਾਹੁੰਦੇ ਹੋਏ ਵੀ ਕਈ ਵਾਰ ਉਹ ਖਿੱਚੇ ਜਾਂਦੇ ਨੇ। ਸੋ ਅਸੀਂ ਉਹਨਾਂ ਨੂੰ ਵੀ ਦੱਸਿਆ ਕਿ ਇਹਨਾਂ ਤੋਂ ਬਚਾਅ ਕਿੱਦਾਂ ਕੀਤਾ ਜਾ ਸਕਦਾ ਹੈ। ਪਲੱਸ ਸਾਡੇ ਹੋਸਪਿਟਲ ਦੀ ਸ਼ੁਰੂ ਤੋਂ ਹੀ ਇੱਕ ਮੁਹਿੰਮ ਰਹੀ ਹੈ ਕਿ ਅਸੀਂ ਕੈਂਪ ਜਿਹੜੇ ਵੀ ਲਾਉਂਦੇ ਹਾਂ, ਉਹਦੇ ਵਿੱਚ ਕੁਛ ਕੁਛ ਸਾਡੇ ਜਿਹੜੇ ਹੈਗੇ ਆ ਕੁਛ ਡਿਸਕਾਊਂਟ ਰੱਖੇ ਹੋਏ ਨੇ, ਜਿਹੜੇ ਕਿ ਸਮਾਂ ਅਨੁਸਾਰ ਅਸੀਂ ਬਦਲਦੇ ਵੀ ਰਹਿੰਦੇ ਹਾਂ। ਸੋ ਉਹਦੇ ਬਾਰੇ ਵੀ ਅਸੀਂ ਉਹਨਾਂ ਨੂੰ ਸਿੱਖਿਆ ਦਿੱਤੀ ਹੈ। ਅਗਰ ਕੋਈ ਤੰਬਾਕੂ ਛੱਡਣਾ ਵੀ ਚਾਹੁੰਦਾ ਹੈ ਤਾਂ ਸਾਡੇ ਕੋਲ ਟੋਬੈਕੋ ਸੈਸੇਸ਼ਨ ਸੈਂਟਰ ਹੈਗਾ। ਉੱਥੇ ਸਾਡੇ ਕੋਲ ਇੱਕ ਮਸ਼ੀਨ ਹੁੰਦੀ ਹੈ, ਜਿਹਦੇ ਵਿੱਚ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ ਉਹਦਾ ਸਾਹ ਬ੍ਰੈਥ ਐਨਾਲਾਈਜ਼ ਕੀਤਾ ਜਾਂਦਾ, ਜਿਹਦੇ 'ਚ ਉਹਦੀ ਰੀਡਿੰਗ ਆ ਜਾਂਦੀ ਹੈ ਕਿ ਉਹਨੂੰ ਕਿੰਨਾ ਕੁ ਫੇਫੜਿਆਂ ਦਾ ਨੁਕਸਾਨ ਹੋ ਚੁੱਕਿਆ, ਕਿੰਨਾ ਕੁ ਸਰੀਰਕ ਨੁਕਸਾਨ ਹੋ ਚੁੱਕਿਆ। ਸੋ ਉਹ ਇੱਕ ਜਾਗਰੂਕਤਾ ਦਾ ਕੰਮ ਵੀ ਕਰਦਾ, ਪਲੱਸ ਸਾਡੇ ਕੋਲ ਵੀ ਇੱਕ ਅਸਲਾ ਹੋ ਜਾਂਦਾ, ਸੋ that ਅਸੀਂ ਉਹਨੂੰ ਸਮਝਾ ਸਕੀਏ ਕਿ ਇੱਥੋਂ ਉਹਨੇ ਮੁੜ ਵਾਪਸ ਤੰਦਰੁਸਤ ਜੀਵਨ ਵੱਲ ਕਿੱਦਾਂ ਆਉਣਾ।
ਸਰ, ਇੱਕ ਅੱਜ ਬੱਚਿਆਂ ਵੱਲੋਂ ਅਲੱਗ-ਅਲੱਗ ਪੈਂਫਲੇਟ ਬਣਾ ਕੇ, ਪੋਸਟਰ ਬਣਾ ਕੇ ਲੋਕਾਂ ਨੂੰ ਅਵੇਅਰ ਕੀਤਾ ਗਿਆ, ਉਸ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਅੱਜ ਇੱਕ ਵਾਕੇਥੋਨ ਰੈਲੀ ਕੀਤੀ ਸੀਗੀ। ਉਹਦੇ ਵਿੱਚ ਕੀ ਸੀਗਾ, ਪਹਿਲਾਂ ਬੱਚਿਆਂ ਦਾ ਕੰਪੀਟੀਸ਼ਨ ਹੋਇਆ, ਜਿਹਦੇ ਵਿੱਚ ਉਹਨਾਂ ਨੇ ਵੱਖ-ਵੱਖ ਪੋਸਟਰ ਬਣਾਏ। ਫਿਰ ਉਹੀ ਪੋਸਟਰ ਲੈ ਕੇ ਬਾਹਰ ਅਸੀਂ ਸੜਕਾਂ ਦੇ ਉੱਤੇ ਚੱਲੇ ਹਾਂ ਕਾਲਜ ਕੈਂਪਸ ਦੇ ਵਿੱਚ, ਸੋ that ਜਿੰਨੇ ਵੀ ਵਰਕਰ, ਜਿੰਨੇ ਵੀ ਲੋਕੀ ਸਾਨੂੰ ਸੜਕਾਂ 'ਤੇ ਮਿਲਣਗੇ, ਅਸੀਂ ਉਹਨਾਂ ਨੂੰ ਜਾਗਰੂਕ ਕਰ ਸਕੀਏ ਕਿ ਇਹ ਸਾਰੇ ਨਸ਼ਿਆਂ ਦਾ ਕੀ ਕੀ ਸਾਡੇ ਉੱਤੇ ਹਾਨੀਕਾਰਕ ਨੁਕਸਾਨ ਹੈ। ਪਲੱਸ ਅਸੀਂ ਉਹਨਾਂ ਦਾ ਇੱਕ ਸਹੁੰ ਚੁੱਕ ਸਮਾਰੋਹ ਵੀ ਕਰਾਇਆ ਸੀਗਾ, ਜਿਹਦੇ ਵਿੱਚ ਸਾਡੇ ਸਾਰੇ ਕਰਮਚਾਰੀ ਵੀ ਇੰਕਲੂਡਡ ਸੀ, ਪੇਸ਼ੈਂਟ ਵੀ ਸੀਗੇ, ਸੋ that ਇੱਕ ਬੰਦੇ ਨਾਲ ਜੁੜ ਕੇ ਅਗਰ ਦੋ ਪਰਿਵਾਰ ਵੀ ਠੀਕ ਹੋ ਸਕਦੇ ਹੈ, ਤਾਂ ਜੇ ਅਸੀਂ ਸੌ ਬੰਦਾ ਇਕੱਠਾ ਕਰਦੇ ਹਾਂ ਤਾਂ ਅਸੀਂ ਦੋ ਸੌ ਪਰਿਵਾਰਾਂ ਤੱਕ ਪਹੁੰਚ ਸਕੀਏ। ਤਾਂ ਇੱਕ ਸਾਡੀ ਇੱਕ ਛੋਟੀ ਜਿਹੀ ਮੁਹਿੰਮ ਸੀ।